ਇੱਕ ਮਿੰਟ ਚੁੱਪ ਕਰ। ਚਕਨਾਚੂਰ ਹੋ ਗਈ ਵੀਰੇ, ਸਵੇਰੇ 4:30 ਵਜੇ।
ਇਹ ਢਾਬੇ ਵਾਲੇ ਦੱਸ ਦਿੰਦੇ ਸਵੇਰੇ ਸਵੇਰੇ, ਇਹ ਤਾਂ ਗੱਡੀ ਲੈ ਕੇ ਹੁਣ ਆਏ ਆ, ਉਹ ਖੜੀ ਦੇਖਾ ਹੀ। ਇੱਧਰੋਂ ਆਈ ਹੋਈ ਗੱਡੀ ਇਹ।
ਏਅਰ ਬੈਗ ਸਾਰੇ ਛੱਤ ਵਾਲੇ, ਏਅਰ ਬੈਗ ਛੱਤ 'ਚ ਹੈ। ਪਟਿਆਲਾ ਨੰਬਰ ਗੱਡੀ। ਅੱਛਾ, ਦਰਖਤ 'ਚ ਵੱਜੀ, ਇੱਧਰੋਂ ਫੇਟ ਲੱਗ ਕੇ ਦਰਖਤ 'ਚ ਵੱਜੀ ਆ। ਅੱਛਾ ਜੀ। ਅੱਛਾ। ਨੀਂਦ 'ਚ ਹੈ ਨਾ। ਨੰਬਰ ਤਾਂ ਪਟਿਆਲਾ ਨੰਬਰ ਆ ਗੱਡੀ।
ਹਾਂ, ਸਾਰਾ ਮੱਥਾ ਟੇਕਣ ਗਏ ਸੀ। ਇੱਕ ਗੱਡੀ ਹੋਰ ਨਾਲ ਇਹਨਾਂ ਦੇ।
ਅੱਛਾ।
ਉਹਦੇ ਵੀ ਲੈ ਕੇ ਦੋ ਜਣੇ ਆਪਾਂ ਆਪਸ ਹੀ ਖਾਣਾ।
ਸਰਪੰਚ ਲਿਖਿਆ ਹੋਇਆ ਉੱਪਰ, ਪਟਿਆਲਾ ਨੰਬਰ ਆ, ਸਰਪੰਚ ਵੀ ਲਿਖਿਆ ਹੋਇਆ, ਸਰਪੰਚ ਵੀ ਹੈਗੇ ਸੀ ਉਹ ਨਾ।
ਇੰਜਣ ਤੋੜਤਾ ਭੈਣ ਦਾ ਲਾਉਣਾ।
ਖਤਮ ਆ, ਟੋਟਲ ਲਾਸ ਚ ਆ। ਆਹ ਦਰਖਤ ਵੀ ਜੜ੍ਹਾਂ ਤੋਂ ਪੱਟਤੇ ਹੈ। ਦਰਖਤ ਕਿੱਥੇ ਸੀ ਇਹ? ਭੈਣ ਦੀ। ਹਾਂ, ਉਹ ਪਹਿਲਾਂ ਉਹ ਚ ਵੱਜੀ ਆ ਬਈ। ਅੱਛਾ, ਅੱਛਾ, ਪਹਿਲਾਂ ਇਹ ਦਰਖਤ 'ਚ ਵੱਜੀ ਆ। ਉਹ ਉਧਰਲੀ ਸਾਈਡ ਤੋਂ ਆ ਕੇ, ਅਮਲੋਹ ਵਾਲੀ ਤੋਂ। ਪਹਿਲਾਂ ਇਹ 'ਚ ਵੱਜੀ, ਇਹ 'ਚ ਵੱਜ ਕੇ ਫਿਰ ਉਹ ਪੱਟੇ ਸਾਰੇ। ਸਾਰੇ ਪੱਟੇ। ਬੰਪਰ ਬੰਪਰ ਤਾਂ ਛੱਡਿਆ ਹੀ ਨਹੀਂ, ਸਾਰੇ ਦਰਖਤ ਪੱਟਤੇ।